ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਨਵੇਂ ਬਲੌਗ ਦੇ ਵਿੱਚ। ਅੱਜ ਮੈਂ ਤੇ ਹਰਿੰਦਰ ਚੱਲੇ ਸੀ ਦੁਆਬੇ ਤੋਂ ਮਾਲਵੇ 'ਚ, ਤੇ ਆਹ ਲਓ ਜੀ ਇੱਕੋ ਇੱਕ ਪੁਲ ਆ ਇਸ ਸਾਈਡ ਦਾ ਵੀ ਜਿਹੜਾ ਦੁਆਬੇ ਨੂੰ ਮਾਲਵੇ ਨਾਲ ਜੋੜਦਾ। ਤੇ ਆ ਅਸੀਂ ਹੋ ਗਏ ਜੀ ਐਂਟਰ ਮਾਲਵੇ ਦੇ ਵਿੱਚ, ਕਿਉਂਕਿ ਅੱਜ ਅਸੀਂ ਚੱਲੇ ਸੀ ਸਿੱਧਵਾਂ ਵੇ। ਤੇ ਆਹ ਜੀ ਬਿਆਸ ਦਰਿਆ ਆ, ਬਿਆਸ ਦਰਿਆ ਦੇ ਵਿੱਚ ਪਾਣੀ ਚਾਹੇ ਬੁੱਢੇ ਨਾਲੇ ਦਾ ਆ, ਬਾਕੀ ਤਾਂ ਪਾਣੀ ਛੱਡਿਆ ਹੀ ਨਹੀਂ, ਸਰਕਾਰਾਂ ਦਾ ਮੰਦਾ ਹਾਲ ਆ। ਤੇ ਪਰ ਅੱਜ ਅਸੀਂ ਟਰੈਕਟਰ ਤੇ ਇੰਨੀ ਕੁ ਫੀਲਿੰਗ ਲੈ ਲਈ ਆ ਵੀ ਕਣਕ ਭਾਵੇਂ ਆਪਾਂ ਮਾਲਾ ਵੀ ਨਹੀਂ ਬੀਜੀ, ਤੇ ਪਰ ਫੀਲਿੰਗ ਅਸੀਂ ਇੰਨੀ ਲੈ ਲਈ ਆ ਵੀ ਪੰਜਾਹ ਕਿੱਲੇ ਵੱਢ ਕੇ ਅੱਜ ਵਿਹਲੇ ਹੋਏ ਆ। ਤੇ ਆਹ ਲਓ ਜੀ, ਇੰਨਾ ਸ਼ੁਕਰ ਮਨਾਈਦਾ ਵੀ ਸਾਡੀਆਂ ਨਹਿਰਾਂ 'ਚ ਤਾਂ ਪਾਣੀ ਹੈਗਾ, ਭਾਵੇਂ ਮੂਹਰੇ ਰੋਕਿਆ ਹੀ ਹੋਇਆ ਆ। ਤੇ ਇਹ ਵੀ ਪਾਣੀ ਦੋ ਦਿਨਾਂ ਨੂੰ ਖਤਮ ਹੋ ਜਾਣਾ, ਕਿਉਂਕਿ ਵਾਢੀਆਂ ਦੇ ਟਾਈਮ ਪਾਣੀ ਛੱਡਣੋਂ ਹਟ ਜਾਂਦੇ ਆ। ਤੇ ਮੈਂ ਤੇ ਹਰਿੰਦਰ ਆਏ ਸੀ ਅੱਜ ਜੀ ਟਰੈਕਟਰ ਛੱਡਣ, ਤੇ ਮੈਂ ਕਿਹਾ ਵੀ ਚਲੋ ਜਰਨੀ ਸਾਡੀ ਤੁਹਾਨੂੰ ਵੀ ਦਿਖਾਉਣੇ ਆ। ਬੜਾ ਵਧੀਆ ਰਿਹਾ, ਆਨੰਦ ਰਿਹਾ, ਬੜੇ ਮਤਲਬ ਫਨ ਕੀਤਾ ਸੀ ਆਉਂਦੇ ਹੋਇਆਂ ਨੇ। ਤੇ ਆਜੋ। अरे क्या कर रहे हो बाबू? अरे बाबू, अरे कुर्सी थोड़ा इधर करो ना। आ, बस बस, बहुत है बहुत है। अरे गेट खोल दो। हे हे आ ਗਿਆ। ਲੈ ਵੇ ਹਰਿੰਦਰਾ, ਇਹਦੀ ਵਾਰੀ ਵੀ ਆਉਣ ਵਾਲੀ ਹੋਈ ਆ ਹੁਣ। ਓਏ ਇਹਨੂੰ ਸਾਫ਼ ਸੂਫ ਕਰਦੀ ਏ ਹੁਣ, ਕਿਉਂਕਿ ਗਰਮੀ ਹੋ ਗਈ ਆ, ਨਹਾਇਆ ਕਰਾਂਗੇ। ਹੈਂ ਆਦੇ ਆਪਾਂ ਇੱਧਰ ਪਰਦਾ ਲਾ ਦੇਣਾ ਆਦੇ ਇੱਥੇ ਸਾਰੇ। ਤੂੰ ਉੱਪਰ ਚੜ ਗਿਆ ਓਏ, खेलने लगा। क्या नाम है तेरा? नाम क्या है? हैं?
ਸੰਦੀਪ।
संदीप नाम है। आ तेरा पढ़ने जाता है? पढ़ने नहीं जाता अभी, अभी खेलता ही है।
अभी नाम नहीं करता पैंटी में।
हाँ, खेलते ही हो सारा दिन। ਹਾਂ ਹੈ ਤਾਂ ਸਾਲਿਆ ਕਾਂਟਾ ਉਦਾਂ ਤੂੰ ਮੈਨੂੰ ਲੱਗਦਾ ਜਿੱਦਾਂ ਦਾ ਤੇਰਾ ਲਾ ਲਿਆ ਹਨਾ। ਹਾਂ ਆ ਗਿਆ ਜੀ।
ਸਕੂਲੇ ਜਾਣਾ? ਹਾਂ, ਮੈਂ ਆਪਣੇ ਘਰ ਆ ਛੁੱਟੀ ਆ।
ਨਹੀਂ, ਕੱਲ।
ਕੱਲ ਜਾਣਾ, ਕੱਲ ਛੁੱਟੀ ਆ।
ਕੱਲ ਨਹੀਂ ਛੁੱਟੀ।
ਕੱਲ ਜਾਣਾ ਮੈਂ ਸਕੂਲੇ। ਕੱਲ ਛੁੱਟੀ ਆ।
ਨਹੀਂ, ਅੱਜ ਹੀ ਸੀ ਛੁੱਟੀ। ਤੇ ਬਸ ਫੇ ਜਾਣਾ ਆ ਕੱਲ ਤੇ ਪਰਸੋਂ, ਇਹ ਦੋ ਛੁੱਟੀਆਂ।
ਅੱਜ ਛੁੱਟੀ। ਕਿੱਥੋਂ ਗੇਟ ਖੋਲਦਾ?
ਹੈਂ?
ਗੇਟ ਸ਼ੀਸ਼ਾ ਕਿੱਥੋਂ ਖੋਲਦਾ?
ਸ਼ੀਸ਼ਾ ਤਾਂ ਖੁੱਲਦਾ ਇਹ, ਪਤਾ ਜਦੋਂ ਪ੍ਰਭ ਨੂੰ ਦੇਖਦਾ ਉਹਨੂੰ ਰੌਲਾ ਪਾ ਲੈਂਦਾ।
ਆਏ ਚਾਚਾ ਨਾਚ ਨਾਚ ਨਾਚ।
ਤੂੰ ਨੱਚ ਲਾ ਸਾਂਝ ਕਹਿੰਦੀ ਨੱਚ।
ਨਹੀਂ ਜਾਣਾ, ਮੈਂ ਨਹੀਂ ਜਾਣਾ।
ਤੂੰ ਨੱਚ, ਸਾਂਝ ਬਾਅਦ ਚ ਨੱਚੂਗੀ ਕਹਿੰਦੀ।
ਸਾਂਝ ਨਹੀਂ ਨੱਚਦੀ।
ਹੈਗਾ ਵਾ।
ਲੈ ਲੈ।
ਉਹ ਜਿੱਥੋਂ ਵੀ ਜਿੰਨਾ ਵੀ ਸਾਡੇ ਬਾਰੇ ਤੂੰ ਸੁਣੇਗੀ, ਮਿਲੂ ਪੋਜ਼ਿਟਿਵਿਟੀ।
ਉਹ ਜੀਤੇ, ਕਿੱਥੇ ਆਏ ਓਏ?
ਕੀ ਜ਼ਿਆਦਾ ਕਰ
ਕਿਹਨਾਂ ਦੇ ਘਰੇ ਆਏ?
ਉਹਦੇ ਘਰੇ।
ਕਿਹਦੇ ਘਰੇ? ਸੀਸਾਂ ਦੇ ਘਰੇ। ਕਿੱਥੇ ਚੱਲਾਂ ਹੁਣ? ਹੁਣ ਕੀ ਕੱਢਣ ਚੱਲ ਗਿਆ? ਜੀਤੇ, ਭੰਗੜਾ ਆ ਜਾ।
ਪਤਾ ਨਹੀਂ ਕਿਹਨੇ ਸੋਹਣੀ ਐਕਟਿੰਗ ਕੀਤੀ।
ਤੂੰ ਇੱਥੇ ਆ ਕੇ ਬਹਿ ਗਿਆ, ਕੀ ਚੱਕਰ ਹੋ ਗਿਆ? ਸੌਣਾ ਆ? ਪਟਕਾ ਬੰਨਿਆ ਹੀ ਨਹੀਂ ਚੰਗੀ ਤਰ੍ਹਾਂ, ਦੇ ਲਾ। ਹੈਂ, ਉਹ ਇਹਦੇ ਨਾਲ ਦੇ ਘਰੇ ਪਾਰਟੀ ਕਰਨ ਡਏ, ਇਹ ਕਮਲਿਆਂ ਵਾਂਗੂ ਕਾਹਤੇ ਤੁਰੀ ਫਿਰਦੀ ਆ? ਲੈ ਲੈ, ਉਹ ਲੈ, ਉਹ ਤੇਰਾ ਸਦਕਾ ਤੇਰਾ। ਦੇਖ ਤਾਂ ਕਿਉਂ ਹੀਰੇ ਮੋਤੀ ਜਵਾਹਰਾਤ ਆ ਗਏ। ਉਹ ਯਾਰ ਘੰਗਰਾਲੇ ਜੇ ਵਾਲਾਂ ਵਾਲੇ ਨਾ ਨਿਆਣੇ ਇੰਨਾ ਦੇਖਦੇ ਆ, ਕੀ ਇਹਨੂੰ ਕਹਿੰਦੇ ਆ, ਬਾਰਬੀਆਂ ਵੀ ਇਦਾਂ ਦੀਆਂ ਹੀ ਹੁੰਦੀਆਂ ਨਾ। ਹਾਂ, ਇਹ ਤਾਂ ਪਤਾ ਨਹੀਂ ਕੁਛ ਹੋ ਰਿਹਾ। ਘੋੜੇ ਨੂੰ ਕੀ ਕਹਿੰਦੇ ਹੁੰਦੇ ਆ ਹਰਿੰਦਰਾ? ਜਿਹਦੇ ਜਿਹਦੇ ਨਹੀਂ, ਇੱਕ ਹੋਰਸ ਦਾ ਇੰਗਲਿਸ਼ ਚ ਕਹਿੰਦੇ ਇਹਦੇ, ਜਿਹਦੇ ਆ ਸਿੰਗ ਜਿਹਾ ਲੱਗਾ ਹੁੰਦਾ, ਇਹਨੂੰ ਵੀ ਕੁਛ ਕਹਿੰਦੇ ਆ। ਹਾਂ, ਉਹ ਤੇਰਾ ਉਹ ਨਹੀਂ ਚੱਲਦੀ ਭਰਾਵਾ ਇਹ, ਤੈਨੂੰ ਕਿਹਾ ਚਾਰਜਰ ਇਹਦਾ ਗਵਾਚ ਗਿਆ। ਹੈਂ ਅਜੀਤ, ਚਾਰਜਰ ਗਵਾਚ ਗਿਆ ਯਾਰ। ਲੈ ਹਾਂ, ਹੈ ਐਦਾਂ ਚੱਲਦੀ ਆ ਇਹ ਤੇ ਫੇ ਕੰਧਾਂ 'ਚ ਮਾਰਨੀ ਆ। ਮੋੜ ਕੱਟ ਪੁੱਤ। ਨੋ ਨੋ ਨੋ, ਇਹਦਾ ਸੱਟ ਨਾ ਲਵਾ ਲਿਓ ਸਾਲਿਓ। ਹਿੰਦੀ ਨਹੀਂ ਬੋਲਣੀ, ਪੰਜਾਬੀ 'ਚ ਗੱਲ ਕਰ। ਸਾਲਾ ਪਤਾ ਨਹੀਂ ਕਿੱਥੋਂ ਸਕੂਲੋਂ ਸਿੱਖਿਆ। ਚਲੋ ਚੱਲੀਏ, ਚੱਲੀਏ, ਚਲੋ ਚੱਲੇ ਆਪਾਂ। ਇਹਦੇ ਵਿੱਚ ਮਾਊ ਹੁੰਦਾ।
ਮੈਂ ਨਹੀਂ ਨਹੀਂ ਵੱਢੂਗਾ।
ਬ ਕਿਉਂ ਨਹੀਂ ਵੱਢੂਗਾ? ਤੂੰ ਉਹਦਾ ਕੀ ਲੱਗਦਾ ਜਿਹੜਾ ਤੇਰੇ ਨਹੀਂ ਵੱਢੂਗਾ?
ਉਹਦੇ ਵੱਢੂਗਾ ਉਹਦੇ।
ਉਹਦੇ ਕਿਹਦੇ?
ਉਸ ਤੇਰੇ ਵੱਢੂਗਾ ਪੁੰਡ।
ਕਾਹਦੇ ਵੱਢੂਗਾ?
ਉਹਦੇ।
ਕਾਹਤੇ ਵੱਢੂ ਉਹਦੇ?
ਉਹ ਪਿੱਛੇ ਹੈ ਤੇ।
ਨਹੀਂ, ਤੇਰੇ ਵੱਢੂਗਾ, ਤੂੰ ਨਿੱਕਾ ਕਰਕੇ।
ਤੇਰੇ ਮੈਂ
ਸ਼ਫੀ ਦੇ ਕਾਹਤੇ ਵੱਢੂਗਾ?
ਕੀ?
ਇਹ ਵੱਢਣਾ।
ਇਹ ਮੈਂ ਸਾਰੀ ਚੱਕਣ ਲਗਾਇਆ।
ਕਿਉਂ ਕਹਿੰਦਾ?
ਡਿੱਗਣ ਲੱਗਾ ਸੀ।
ਤੇ ਹੁਣ ਤੁਹਾਨੂੰ ਦਿਖਾਉਣੇ ਆ ਅੱਜ ਦੇ ਉੱਭਰਦੇ ਗਾਇਕ, ਤੇ ਇਹ ਸਾਡੇ ਪੱਠੇ ਪਾਉਣ ਵਾਲਾ ਬੰਦਾ ਆ ਤੇ ਇਹਦੇ ਵਿੱਚ ਇੰਨਾ ਕੁ ਗਾਉਣ ਵਜਾਉਣ ਦਾ ਜਨੂਨ ਆ ਨਾ, ਤੇ ਆਹ ਤੁਹਾਡੇ ਸਾਹਮਣੇ ਪੇਸ਼ਕਾਰੀ ਹੋ ਰਹੀ, ਦੇਖੋ।
ला साड़ी लाया डिस्को बाजार से, तत तर तत तर तत तर तत तर तिड़ी दड़ तिड़ी दड़ तिड़ी दड़ तिड़ी दा।
ਹਾਂ, ਇੱਕ ਵਾਰੀ ਪੰਜਾਬ ਪੰਜਾਬ ਵਾਲਾ ਗਾਣਾ ਫੇਰ ਸੁਣਾ ਬੱਬੂ।
ओ बीच में उड़ैया जहाज, बीच में उड़ैया जहाज, बीच में उड़ैया जहाज, ओ बीच में उड़ैया जहाज, छौरी लटकी, छौरी लटकी के खोइछा में सोहैया बीरा जे ने मुआ छौरी लटकी। ओ हो कहाँ मा बिगड़ी गेल पहचाहो पूरे जा, कहाँ मा बिगड़ी गेल ओ हो पहचाहो पूरा जा।
ਇਹ ਬੰਦਾ ਹਸਪਤਾਲ ਕਿੱਥੋਂ ਲਿਆਂਦਾ ਤੁਸੀਂ?
हो बीच में उड़ैया जहाज, बीच में उड़ैया जहाज, बीच में उड़ैया जहाज।
ਗਾਣਾ ਸੁਣ। ਗਾਣਾ ਸੁਣ ਪਹਿਲਾਂ।
ਹਾਂ।
ਗਾਣਾ ਸੁਣ ਪਹਿਲਾਂ ਯਾਰ।
ਹਟ ਗਿਆ ਗੋਗੂ ਸੱਚੀ?
ਹਾਂ।
ਉਹਨੂੰ ਕੀ ਹੋ ਗਿਆ?